ਇਹਦਾ ਜਿੱਧਰ ਅਸੀਂ ਜਾਂਦੇ ਹਾਂ, ਧੂੰਆਂ ਉਧਰ ਹੀ ਜਾਂਦਾ।
ਅੱਜ ਕਾਲੀ ਲੋਹੜੀ ਮਨਾਈ ਜਾ ਰਹੀ ਹੈ ਤੁਹਾਡੇ ਵੱਲੋਂ, ਕੀ ਕਾਰਨ ਹੈ?
ਦੇਖੋ ਜੀ, ਕਿਸਾਨਾਂ ਦੀ ਤਾਂ ਲੋਹੜੀ ਵੀ ਕਾਲੀ ਤੇ ਦੀਵਾਲੀ ਵੀ ਕਾਲੀ। ਕਿੰਨੇ ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਲੇਕਿਨ ਕੇਂਦਰ ਦੀ ਸਰਕਾਰ ਸਾਡੇ ਮਸਲੇ ਹੱਲ ਨਹੀਂ ਕਰ ਰਹੀ। ਇਸ ਕਰਕੇ ਆ ਜਿਹੜੀ ਲੋਹੜੀ ਮਨਾਈ ਹੈ, ਇਹ ਮੈਂ ਆਪਦੇ ਕਿਸਾਨ ਭਰਾਵਾਂ ਨਾਲ, ਆਪਦੇ ਸਾਥੀਆਂ ਨਾਲ, ਜਿਹੜੇ ਤਿੰਨ ਕਾਲੇ ਕਾਨੂੰਨ ਸਾਡੇ ਤੇ ਦੁਬਾਰਾ ਫੇਰ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਜਿਹੜੇ ਮਤੇ ਉਹਨਾਂ ਨੇ ਪਾਏ ਆ, ਉਹ ਜਿਹੜਾ ਏਜੰਡਾ ਕੇਂਦਰ ਸਰਕਾਰ ਦਾ ਹੈ, ਉਹਦੀਆਂ ਕਾਪੀਆਂ ਸਾੜ ਕੇ ਇਹ ਜਿਹੜੀ ਕਾਲੀ ਲੋਹੜੀ ਮਨਾਈ ਗਈ ਹੈ।
ਕੱਲ ਬੀਜੇਪੀ ਪ੍ਰਧਾਨ ਜਿਹੜੇ ਪੰਜਾਬ ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਵੀ ਜਿਹੜੀ ਐਮਐਸਪੀ ਘਾਤਕ ਸਿੱਧ ਹੋ ਸਕਦੀ ਹੈ ਪੰਜਾਬ ਦੇ ਕਿਸਾਨਾਂ ਵਾਸਤੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਰ ਇੱਕ ਲੀਡਰ ਦਾ ਆਪਦਾ ਆਪਦਾ, ਕਿਉਂਕਿ ਉਹ ਬੀਜੇਪੀ ਦੇ ਪ੍ਰਧਾਨ ਨੇ, ਬੀਜੇਪੀ ਦੇ ਪ੍ਰਧਾਨ ਨੇ ਜੋ ਕੇਂਦਰ ਦੀਆਂ ਸਕੀਮਾਂ ਹੈ, ਉਹੀ ਬੋਲਣੀ ਹੈ। ਲੇਕਿਨ ਇਹ ਤਾਂ ਪੰਜਾਬ ਦਾ ਕਿਸਾਨ ਹੀ ਦੱਸ ਸਕਦਾ ਹੈ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਹੈ, ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀਆਂ ਕੋਝੀਆਂ ਸਾਜ਼ਿਸ਼ਾਂ ਚੱਲ ਰਹੀਆਂ। ਸੋ ਇਸ ਕਰਕੇ ਮੈਂ ਉਸ ਬਿਆਨ ਦੀ ਨਿੰਦਾ ਕਰਦਾ ਔਰ ਮੋਦੀ ਸਰਕਾਰ ਨੂੰ ਅਸੀਂ ਸਾਰੇ ਪੰਜਾਬ ਵਾਸੀ, ਸਾਰੇ ਦੇਸ਼ ਦੇ ਕਿਸਾਨ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਸਾਰੇ ਕਾਨੂੰਨ ਰੱਦ ਕਰਕੇ ਉਹ ਸਾਡੇ ਜਿਹੜੇ ਮਸਲੇ ਆ, ਉਹ ਸਾਡੇ ਮਸਲੇ ਹੱਲ ਕੀਤੇ ਜਾਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ, ਤਾਂ ਕਿ ਅਸੀਂ ਉੱਥੇ ਉਹ ਜਿਹੜਾ ਮਰਨ ਵਰਤ ਰੱਖਿਆ, ਉਹ ਤੋੜਿਆ ਜਾ ਸਕੇ, ਉਹਨਾਂ ਨੂੰ ਉਸ ਮਰਨ ਵਰਤ ਤੋਂ ਉਠਾਇਆ ਜਾ ਸਕੇ ਜਦੋਂ ਕਿਸਾਨ ਮਸਲੇ ਹੱਲ ਹੋਣ, ਤੇ ਉਸ ਤੋਂ ਬਾਅਦ ਉਹਨਾਂ ਦਾ ਪ੍ਰੋਪਰ ਇਲਾਜ ਕਰਾ ਕੇ ਉਹ ਫੇਰ ਤੋਂ ਨੌ ਮਰਨਾ ਹੋ ਕੇ ਸਾਡੇ ਵਿਚਕਾਰ ਆਉਣ ਤੇ ਸਾਡੇ ਜਿਹੜੇ ਗਾਂਹ ਨੂੰ ਕਿਸਾਨਾਂ ਦੀਆਂ ਮੁਸ਼ਕਲਾਂ, ਉਹਨਾਂ ਲਈ ਉਸੇ ਤਰ੍ਹਾਂ ਲੜਾਈ ਲੜਦੇ ਰਹਿਣ, ਜਿਵੇਂ ਉਹ ਬੀਤੇ ਕਈ ਦਹਾਕਿਆਂ ਤੋਂ ਕਿਸਾਨੀ ਲਈ ਲੜਦੇ ਆ ਰਹੇ ਆ।
ਅੱਜ ਪਾਤੜਾਂ ਵਿਖੇ ਇੱਕ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ ਇਕਜੁੱਟਤਾ ਵਾਸਤੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬੜੀ ਅੱਛੀ ਗੱਲ ਆ ਜੀ, ਕਿਸਾਨ ਏਕਤਾ ਬੜੀ ਵਧੀਆ ਗੱਲ ਆ, ਕਿਉਂਕਿ ਜਿਹੜਾ ਪਹਿਲਾ ਮੋਰਚਾ ਫਤਿਹ ਹੋਇਆ ਸੀ ਦਿੱਲੀ ਦੇ ਬਾਰਡਰਾਂ ਤੇ, ਉਹ ਵੀ ਕਿਸਾਨਾਂ ਦੀ ਏਕਤਾ ਸੀ, ਜਿੰਨੀਆਂ ਵੀ ਜਥੇਬੰਦੀਆਂ ਉਹ ਇਕੱਠੀਆਂ ਸੀ। ਸੋ ਐਤਕੀ ਵੀ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਧਰਨਿਆਂ ਤੇ ਨਹੀਂ ਜਾ ਰਹੀਆਂ ਸੀ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇ ਕੇ ਆਪਾਂ ਸਾਰੇ ਕੇਂਦਰ ਦਾ ਜਿਹੜਾ ਉਹਦਾ ਵਿਰੋਧ ਕਰੀਏ ਔਰ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਵਿੱਚ ਆਪਾਂ ਸੰਘਰਸ਼ ਜਾਰੀ ਰੱਖੀਏ।